ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਦੱਸਾਂਗੇ ਤੁਹਾਨੂੰ ਬੈਲਟ ਲਗਾਉਣੀ ਐਂਡ ਵਾਲ ਪਾਉਣੇ, ਸਲਵਾਰ ਤੇ ਚੋਣਾਂ ਪਾਉਣੀਆਂ, ਠੀਕ ਹੈ ਜੀ। ਇਹ ਸਾਡੇ ਕੋਲ ਬੈਲਟ ਹੈ, ਇਹ ਸਾਡੇ ਕੋਲ ਸਤਾਈ ਇੰਚ ਤਿਆਰ, ਸਾਢੇ ਛੱਬੀ ਇੰਚ ਤਿਆਰ ਬੈਲਟ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਕੀ, ਇਹ ਦੇਖੋ ਇੱਧਰ ਹੈ ਸਾਡੇ ਚਿੜੀ ਬਣੀ ਹੋਈ ਹੈ, ਠੀਕ ਹੈ। ਇਸ ਤਰ੍ਹਾਂ ਇਸ ਨੂੰ ਤਿਆਰ ਕਰਕੇ ਪੂਰੀ ਨੂੰ ਤੁਸੀਂ ਇਸ ਤਰ੍ਹਾਂ ਵੀ ਆਈਡੀਏ ਨਾਲ ਵੀ ਚੋਣਾ ਪਾ ਸਕਦੇ ਹੋ। ਇਹ ਸਾਡੀ ਬੈਲਟ ਖੁੱਲ੍ਹੀ ਹੈ ਕਾਫੀ, ਠੀਕ ਹੈ। ਇੱਧਰੋਂ ਤੁਸੀਂ ਤਿੰਨ ਇੰਚ ਚਾਰ ਇੰਚ ਛੱਡ ਸਕਦੇ ਹੋ ਬੈਕ ਸਾਈਡ ਤੋਂ, ਇਸ ਤਰ੍ਹਾਂ ਕਰਕੇ। ਇਹ ਦੇਖੋ, ਇੱਧਰੋਂ ਤੁਸੀਂ ਚਾਰ ਇੰਚ ਇਸ ਨੂੰ ਛੱਡ ਦਿਓ, ਇੱਧਰੋਂ ਦਸ ਤੇ ਸਾਢੇ ਦਸ ਤੇ ਗਿਆਰਾਂ ਤੇ ਵੀ ਤੁਸੀਂ ਚੋਣਾ ਪਾ ਸਕਦੇ ਹੋ, ਕਿਉਂਕਿ ਸਾਡੀ ਬੈਲਟ ਜਿਹੜੀ ਹੈ ਵੱਡੀ ਹੈ। ਇਹ ਹੈਗੀ ਸਾਢੇ ਛੱਬੀ ਇੰਚ ਤਿਆਰ, ਠੀਕ ਹੈ। ਅਸੀਂ ਦਸ ਇੰਚ ਤੇ ਵੀ ਚੋਣਾ ਪਾ ਸਕਦੇ ਹਾਂ, ਗਿਆਰਾਂ ਤੇ ਵੀ ਪਾ ਸਕਦੇ ਹਾਂ। ਤੁਸੀਂ ਇੱਧਰੋਂ ਚਾਰ ਇੰਚ ਵੀ ਛੱਡ ਸਕਦੇ ਹੋ ਬੈਕ ਸਾਈਡ ਤੋਂ, ਪੰਜ ਵੀ ਛੱਡ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਅਸੀਂ ਇਹਨੂੰ ਸਾਢੇ ਦਸ ਤੇ ਚੋਣਾ ਪਾਵਾਂਗੇ, ਠੀਕ ਹੈ। ਸਾਢੇ ਦਸ ਤੇ ਅਸੀਂ ਇਸ ਤਰ੍ਹਾਂ ਇਸ ਨੂੰ ਛੋਟਾ ਜਿਹਾ ਟੱਕ ਲਗਾ ਲਾਂਗੇ, ਠੀਕ ਹੈ। ਇਹ ਬੈਲਟ ਸਾਡੀ ਰੈਡੀ ਹੈ। ਹੁਣ ਅਸੀਂ ਬੈਕ ਸਾਈਡ ਤੇ ਸਲਵਾਰ ਦੀਆਂ ਚੋਣਾਂ ਪਾਵਾਂਗੇ। ਇਹ ਦੇਖੋ, ਤੁਸੀਂ ਇਸ ਤਰ੍ਹਾਂ ਦੋਨੋਂ ਆਸਣ ਫੜ ਲੈਣੇ, ਕਿਸੇ ਵੀ ਸਾਈਡ ਤੁਸੀਂ ਚੋਣਾਂ ਪਾ ਸਕਦੇ ਹੋ ਪਿਛਲੀਆਂ, ਠੀਕ ਹੈ। ਦੋਵੇਂ ਸੇਮ ਹੀ ਹੁੰਦੇ ਆ ਚੋਣਾਂ ਪਾਉਣ ਤੋਂ ਪਹਿਲਾਂ। ਇਹ ਦੇਖੋ ਜੀ, ਤੁਸੀਂ ਚੋਣਾਂ ਲਈ ਜੇਕਰ ਤੁਹਾਡੀ ਸਲਵਾਰ ਦਾ ਬਰ ਵੱਡਾ ਹੈ ਤਾਂ ਤੁਸੀਂ ਤਿੰਨ ਇੰਚ ਦਾ ਵੀ ਕੱਪੜਾ ਚੱਕ ਕੇ ਚੋਣ ਪਾ ਸਕਦੇ ਹੋ। ਜੇਕਰ ਛੋਟਾ ਹੈ ਤਾਂ ਤੁਸੀਂ ਦੋ ਤੋਂ ਡੇਢ ਇੰਚ ਦਾ ਵੀ ਇਸ ਤਰ੍ਹਾਂ ਦੋ ਇੰਚ ਤੋਂ ਚੱਕੋ ਤੇ ਇਸ ਤਰ੍ਹਾਂ ਤੁਸੀਂ ਇਸ ਦੇ ਪਲੇਟ ਬਣਾ ਦਿਓ, ਚੋਣ ਬਣਾ ਦਿਓ ਵਾਲ, ਠੀਕ ਹੈ। ਦੋ ਇੰਚ ਤੋਂ ਹੀ ਇਸ ਤਰ੍ਹਾਂ ਹੀ ਇੱਧਰੋਂ ਚੱਕ ਲਓ। ਜੇਕਰ ਤੁਹਾਡੀ ਸਲਵਾਰ ਵੱਡੀ ਖੁੱਲ੍ਹਾ ਬਾਰ ਹੈ, ਠੀਕ ਹੈ, ਫਿਰ ਤੁਸੀਂ ਤਿੰਨ ਇੰਚ ਦੇ ਵੀ ਚੋਣ ਪਾ ਸਕਦੇ ਹੋ। ਅਸੀਂ ਇਸ ਦੀ ਤਿੰਨ ਇੰਚ ਦੀ ਚੋਣ ਪਾਵਾਂਗੇ। ਇਹ ਦੇਖੋ, ਇਸੇ ਤਰ੍ਹਾਂ ਅਸੀਂ ਇੱਧਰੋਂ ਚੱਕਾਂਗੇ ਤਿੰਨ ਇੰਚ ਦਾ ਕੱਪੜਾ, ਬਿਲਕੁਲ ਨਾਲ ਜੋੜ ਕੇ ਅਸੀਂ ਚੋਣ ਪਾਵਾਂਗੇ। ਇਹ ਦੇਖੋ, ਇਸ ਤਰ੍ਹਾਂ ਚੋਣ ਪਾਉਣੀ ਹੈ ਕਿ ਸਾਡੀ ਆਸਣ ਵਾਲੀ ਸਿਲਾਈ ਹੇਠਾਂ ਨਾ ਦਿਖੇ। ਇਹ ਠੀਕ ਤੁਸੀਂ ਦੇਖ ਸਕਦੇ ਹੋ, ਇਹ ਦੇਖੋ, ਠੀਕ ਹੈ। ਹੁਣ ਅਸੀਂ ਇਸ ਤੇ ਬੈਲਟ ਜੋੜਾਂਗੇ। ਇਹ ਦੇਖੋ, ਇਹ ਸਾਡਾ ਹੈਗਾ ਚਿੜੀ ਵਾਲੀ ਸਾਈਡ, ਇਹ ਸਾਡੀ ਹੈਗੀ ਬੈਕ ਸਾਈਡ। ਇਸ ਤਰ੍ਹਾਂ ਤੁਸੀਂ ਇਸ ਨੂੰ ਕਰਨਾ ਹੈ, ਆਸਣ ਦੇ ਨਾਲ ਬੈਲਟ ਦਾ ਆਸਣ ਮਿਲਾ ਲੈਣਾ। ਜਿੱਥੋਂ ਅਸੀਂ ਟੱਕ ਲਗਾਇਆ ਬੈਲਟ ਨੂੰ, ਇਸ ਤਰ੍ਹਾਂ ਤੁਸੀਂ ਫੜ ਲਓ। ਆਹ ਦੇਖੋ, ਇਸ ਤਰ੍ਹਾਂ ਇਹ ਇੱਕ ਟੱਕ ਸਾਡਾ ਇੱਧਰ ਹੈ, ਦੂਸਰਾ ਟੱਕ ਸਾਡਾ ਇੱਧਰ ਹੈ। ਇੱਥੋਂ ਅਸੀਂ ਸਿਲਾਈ ਸਟਾਰਟ ਕਰਾਂਗੇ ਇਸ ਤਰ੍ਹਾਂ। ਇਹ ਮੇਰਾ ਤਰੀਕਾ ਹੈ ਜੀ ਬੈਲਟ ਜੋੜਨ ਦਾ, ਠੀਕ ਹੈ।
ਇਹ ਦੇਖੋ, ਸਾਡਾ ਦੂਸਰਾ ਟੱਕ ਇੱਧਰ ਆ ਗਿਆ। ਅਸੀਂ ਇੱਥੋਂ ਤੱਕ ਸਿਲਾਈ ਲਗਾ ਲੈਣੀ ਹੈ। ਅਸੀਂ ਦੂਸਰੇ ਟੱਕ ਤੱਕ ਸਿਲਾਈ ਲਗਾ ਲਈ ਹੈ। ਅੱਗੇ ਸਾਡਾ ਪੌ ਜਿੰਨਾ ਵੀ ਕੱਪੜਾ ਬਚਿਆ ਹੈ, ਉਹ ਸਾਰਾ ਸਾਡਾ ਹੈਗਾ, ਅਗਲੀਆਂ ਚੋਣਾਂ ਪੈਣਗੀਆਂ ਇੱਥੇ। ਇਸੇ ਤਰ੍ਹਾਂ ਅਸੀਂ ਹੁਣ ਇਹ ਦੇਖੋ, ਬੈਲਟ ਦੇ ਪੀਸ ਨੂੰ ਅਸੀਂ ਪਿੱਛੇ ਕਰ ਦਾਂਗੇ, ਠੀਕ ਹੈ। ਇੱਥੋਂ ਅਸੀਂ ਚੋਣਾਂ ਵਲ ਸਟਾਰਟ ਕਰਾਂਗੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਇੰਚ ਵਾਲੇ ਤੁਸੀਂ ਵਲ ਪਾਉਣੇ। ਸਾਡੀ ਸਲਵਾਰ ਦਾ ਬਰ ਖੁੱਲ੍ਹਾ ਹੈ, ਠੀਕ ਹੈ। ਅਸੀਂ ਇੱਕ ਤੋਂ ਡੇਢ ਇੰਚ ਦਾ ਕੱਪੜਾ ਚੱਕਾਂਗੇ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਵਲ ਪਾਉਂਦੇ ਜਾਣਾ। ਇੱਥੇ ਤੁਸੀਂ ਬਖੀਏ ਨੂੰ ਵੱਡਾ ਕਰ ਲੈਣਾ ਫੁੱਲ, ਤਾਂ ਜੋ ਤੁਹਾਨੂੰ ਜੇ ਕਿਤੇ ਉਧੇੜਨਾ ਵੀ ਪਵੇ ਤਾਂ ਤੁਸੀਂ ਉਧੇੜ ਸਕਦੇ ਹੋ, ਠੀਕ ਹੈ। ਇਸੇ ਤਰ੍ਹਾਂ ਮਾਰਜਨ ਛੱਡਦੇ ਹੋਏ ਇਸ ਤਰ੍ਹਾਂ ਚੋਣ ਪਾਉਂਦੇ ਜਾਣਾ ਹੈ, ਠੀਕ ਹੈ। ਇਹ ਦੇਖੋ, ਕਈ ਵਲ ਕਹਿ ਦਿੰਦੇ, ਕਈ ਚੋਣਾਂ ਕਹਿ ਦਿੰਦੇ। ਇਹ ਸਾਡੇ ਪੌਂਚੇ ਦਾ ਸੈਂਟਰ ਹੈਗਾ, ਅਸੀਂ ਇੱਥੇ ਵੀ ਟੱਕ ਲਗਾਇਆ। ਕਈ ਭੈਣਾਂ ਕੀ ਇਸ ਤਰ੍ਹਾਂ ਸਿਲਾਈ ਵੀ ਲਗਾ ਲੈਂਦੇ ਆਪਾਂ। ਜੇ ਤੁਸੀਂ ਕਹੋ ਸਿਲਾਈ ਲਗਾ ਕੇ ਚੋਣਾਂ ਪਾ ਕੇ ਦੱਸੋ, ਅਸੀਂ ਉਹ ਵੀ ਤੁਹਾਨੂੰ ਦੱਸ ਦਾਂਗੇ। ਤੁਸੀਂ ਕਮੈਂਟ ਕਰਕੇ ਦੱਸ ਦੇਣਾ। ਇਹ ਦੇਖੋ, ਤੁਸੀਂ ਇਸ ਤਰ੍ਹਾਂ ਕੋਈ ਚੀਜ਼ ਲੈ ਲੈਣੀ ਹੈ, ਇੰਚੀ ਟੇਪ ਲੈ ਲਓ ਜਾਂ ਉਸ ਦੀ ਬੈਕ ਸਾਈਡ ਇਸ ਤਰ੍ਹਾਂ ਚੱਕ ਕੇ ਇਸ ਤਰ੍ਹਾਂ ਇਸ ਨੂੰ ਸੈੱਟ ਕਰੀ ਜਾਓ, ਚੋਣਾਂ ਪਾਈ ਜਾਓ। ਇਹ ਦੇਖੋ, ਸਾਡੇ ਪੌਂਚੇ ਦੀ ਆ ਗਈ ਹੈ, ਟੱਕ ਆ ਗਿਆ। ਇੱਥੋਂ ਅਸੀਂ ਇਸ ਨਾਲ ਸੈਟਿੰਗ ਕਰੀ ਜਾਣੀ। ਇਸ ਤਰ੍ਹਾਂ ਅਸੀਂ ਤੁਸੀਂ ਹੌਲੀ ਹੌਲੀ ਪ੍ਰੈਕਟਿਸ ਕਰੋਗੇ ਤੇ ਤੁਹਾਡਾ ਜ਼ਰੂਰ ਤੁਹਾਡੇ ਕੋਲ ਵਧੀਆ ਚੋਣਾਂ ਪੈਣਗੀਆਂ। ਇਹ ਦੇਖੋ, ਇਸੇ ਤਰ੍ਹਾਂ ਇਸ ਨੂੰ ਕਰਦੇ ਜਾਣਾ, ਬਿਲਕੁਲ ਇੱਕੋ ਜਿਹੀਆਂ ਇਕੁਅਲ ਚੋਣਾਂ ਪੈਣਗੀਆਂ, ਵਲ ਪੈਣਗੇ। ਸਾਡਾ ਜਦੋਂ ਤੱਕ ਆਸਣ ਦੀ ਸਿਲਾਈ ਨਹੀਂ ਪੈ ਆ ਜਾਂਦੀ, ਉਦੋਂ ਤੱਕ ਅਸੀਂ ਇਸ ਦੀਆਂ ਚੋਣਾਂ ਪਾਵਾਂਗੇ। ਇਹ ਦੇਖੋ, ਅੱਗੇ ਵਾਲੀਆਂ ਚੋਣਾਂ ਤੁਸੀਂ ਛੋਟੀਆਂ ਵੀ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਛੋਟੀਆਂ ਕਰਕੇ, ਛੋਟੀਆਂ ਮਤਲਬ ਕਿ ਵਿੱਚ ਕੱਪੜਾ ਘੱਟ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹ ਜੋ ਸਾਡੀ ਬੈਲਟ ਆ ਰਹੀ ਹੈ, ਤੁਸੀਂ ਇਸ ਨੂੰ ਇਸ ਤਰ੍ਹਾਂ ਮਿਲਾ ਲੈਣਾ। ਦੇਖੋ, ਇਹ ਸਾਡਾ ਆਸਣ ਹੈ, ਇਹ ਸਾਡਾ ਚੋਣਾਂ ਦਾ ਕੱਪੜਾ ਹੈ। ਇੱਥੋਂ ਸਾਡੀ ਇੱਕ ਦੋ ਚੋਣ ਹੋਰ ਪਏਗੀ ਤੇ ਕੰਪਲੀਟ ਆ ਜਾਏਗਾ, ਠੀਕ ਹੈ। ਅਸੀਂ ਨਾਲ ਨਾਲ ਇਸ ਦੀ ਮਿਣਤੀ ਕਰ ਲੈਣੀ ਹੈ। ਇਹ ਦੇਖੋ, ਸਾਡਾ ਆਸਣ ਦੀ ਸਿਲਾਈ ਤੇ ਬੈਲਟ ਦੀ ਸਿਲਾਈ ਬਿਲਕੁਲ ਮੈਚ ਆ ਰਹੀ ਹੈ। ਇੱਥੋਂ ਤੁਸੀਂ ਇੰਨਾ ਛੱਡ ਵੀ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਤੁਸੀਂ ਤੇ ਦੋ ਤੋਂ ਤਿੰਨ ਇੰਚ ਵੀ ਛੱਡ ਸਕਦੇ ਹੋ ਇਸ ਦੇ ਵਿੱਚ ਖਾਲੀ ਕੱਪੜਾ। ਇਸ ਦੇ ਨਾਲ ਕੀ ਹੁੰਦਾ ਕਿ ਜੇ ਖਾਲੀ ਕੱਪੜਾ ਛੱਡਣ ਦੇ ਨਾਲ ਜੇ ਸਾਡੇ ਆਸਣ ਦੇ ਵਿੱਚ ਕੱਪੜਾ ਨਹੀਂ ਇਕੱਠਾ ਹੁੰਦਾ, ਜੇ ਅਸੀਂ ਜ਼ਿਆਦਾ ਚੋਣਾ ਹੈਵੀ ਪਾ ਦਿੰਦੇ ਹਾਂ ਵਿਚਕਾਰ, ਠੀਕ ਹੈ। ਇਸੇ ਤਰ੍ਹਾਂ ਹੁਣ ਦੂਸਰੀ ਸਾਈਡ ਅਸੀਂ ਚੋਣਾ ਪਾਵਾਂਗੇ। ਇਹ ਦੇਖੋ, ਪਹਿਲਾਂ ਅਸੀਂ ਇੱਧਰ ਨੂੰ ਪਲਟਾਈਆਂ ਸੀ, ਹੁਣ ਅਸੀਂ ਇੱਧਰ ਨੂੰ ਚੋਣਾ ਪਾਵਾਂਗੇ ਇਸ ਤਰ੍ਹਾਂ। ਜਿਸ ਤਰ੍ਹਾਂ ਅਸੀਂ ਇੱਕ ਇੰਚ ਦਾ ਕੱਪੜਾ ਲਿਆ ਹੈ, ਫਿਰ ਅਸੀਂ ਡੇਢ ਇੰਚ ਦਾ ਲਿਆ ਹੈ। ਇਹ ਦੇਖੋ, ਇਸੇ ਤਰ੍ਹਾਂ ਚੋਣਾ ਪਾਉਂਦੇ ਜਾਣਾ। ਦੇਖੋ, ਸਾਡਾ ਹੁਣ ਅਗਲੇ ਪੌਂਚੇ ਦਾ ਵੀ ਸੈਂਟਰ ਆ ਗਿਆ। ਇਸ ਤਰ੍ਹਾਂ ਤੁਸੀਂ ਇਸ ਦਾ ਸੈਂਟਰ ਤੋਂ ਇਸ ਤਰ੍ਹਾਂ ਚੱਕ ਕੇ ਇਸ ਨੂੰ ਬਿਲਕੁਲ ਐਵੇਂ ਚੌਣ ਪਾਣੀ ਹੈ, ਵਲ ਪਾਉਣਾ। ਪਹਿਲਾਂ ਪਹਿਲਾਂ ਤੁਸੀਂ ਗਿਣਤੀ ਕਰਕੇ ਵੀ ਚੋ ਵਲ ਪਾ ਸਕਦੇ ਹੋ, ਚੋਣਾ ਪਾ ਸਕਦੇ ਹੋ। ਸਾਡੇ ਤਾਂ ਜ਼ਿਆਦਾ ਚੋਣਾ ਹੀ ਬੋਲਦੇ ਨੇ, ਸੌਰੀ, ਮੇਰੇ ਕੋਲ ਵਲ ਜ਼ਿਆਦਾ ਕਿਹਾ ਨਹੀਂ ਜਾ, ਕਦੀ ਕਿਹਾ ਨਹੀਂ ਹੈਗਾ, ਠੀਕ ਹੈ। ਇਹ ਦੇਖੋ, ਬਹੁਤ ਵਧੀਆ ਪੈ ਰਹੇ ਨੇ, ਇੱਕਦਮ ਇਕੁਅਲ ਨੇ, ਸਾਰੇ ਇੱਕੋ ਜਿਹੇ ਨੇ ਇਸ ਤਰ੍ਹਾਂ। ਹੁਣ ਅਸੀਂ ਇਹ ਦੇਖੋ, ਸਾਡੀ ਅਗਲੀ ਸਾਈਡ ਵੀ ਆ ਗਈ ਹੈ ਜਿੱਥੋਂ ਅਸੀਂ ਬੈਲਟ ਸਟਾਰਟ ਕੀਤੀ ਸੀ। ਇਸ ਤਰ੍ਹਾਂ ਤੁਸੀਂ ਇਸ ਨੂੰ ਮਿਣ ਸਕਦੇ ਹੋ। ਆਹ ਵੇਖੋ, ਇੱਥੇ ਵੀ ਤੁਸੀਂ ਇਸ ਦਾ ਆਸਣ ਨਾਲ ਇਸ ਤਰ੍ਹਾਂ ਇਸ ਨੂੰ ਫੜ ਲਓ ਸਿਲਾਈ ਨੂੰ ਐਵੇਂ। ਤੁਸੀਂ ਦੇਖ ਸਕਦੇ ਹੋ, ਸਾਡਾ ਇੰਨਾ ਕੁ ਕੱਪੜਾ ਜੇ ਰਹਿੰਦਾ, ਦੋ ਵਲ ਹੋਰ ਪੈਣਗੇ ਤੇ ਸਾਡੀ ਬੈਲਟ ਕੰਪਲੀਟ ਹੋ ਜਾਏਗੀ, ਠੀਕ ਹੈ। ਇਹ ਦੇਖੋ, ਇਸ ਤਰ੍ਹਾਂ ਵਲ ਪਾਉਣ ਦਾ ਇਹ ਫਾਇਦਾ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਦੇਖੋ, ਇਹ ਸਾਡਾ ਹੁਣ ਪੂਰਾ ਪੂਰਾ ਆ ਰਿਹਾ ਹੈ ਬੈਲਟ ਦਾ ਕੱਪੜਾ ਵੀ। ਜੇਕਰ ਤੁਹਾਡੀਆਂ ਚੋਣਾਂ ਦਾ ਕੱਪੜਾ ਵੱਧ ਰਿਹਾ ਹੈ ਜ਼ਿਆਦਾ, ਤਾਂ ਤੁਸੀਂ ਵਲ ਨੂੰ ਥੋੜ੍ਹਾ ਵੱਡਾ ਕਰ ਲਓ ਲਾਸਟ ਵਾਲੇ ਨੂੰ। ਠੀਕ ਹੈ ਜੀ, ਤੁਸੀਂ ਲਾਸਟ ਵਾਲੇ ਵਲ ਨੂੰ ਵੱਡਾ ਕਰ ਸਕਦੇ ਹੋ। ਠੀਕ ਹੈ, ਜੇਕਰ ਤੁਹਾਡੇ ਇਹ ਬੈਲਟ ਦਾ ਕੱਪੜਾ ਵੱਧ ਰਿਹਾ ਤਾਂ ਤੁਸੀਂ ਇਹ ਜੋ ਲਾਸਟ ਵਾਲਾ ਵਲ ਹੈ ਇਸ ਨੂੰ ਛੋਟਾ ਵੀ ਕਰ ਸਕਦੇ ਹੋ, ਛੋਟਾ ਕਰਕੇ ਐਡਜਸਟ ਕਰ ਸਕਦੇ ਹੋ ਕੱਪੜੇ ਨੂੰ। ਇਹ ਦੇਖੋ ਜੀ, ਸਾਡੇ ਬਿਲਕੁਲ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਆਹ। ਦੇਖੋ, ਬੈਲਟ ਬਿਲਕੁਲ ਪੂਰੀ ਪੂਰੀ ਆ ਰਹੀ ਹੈ, ਨਾ ਬੈਲਟ ਵੱਧ ਰਹੀ ਹੈ ਨਾ ਸਲਵਾਰ, ਕੋਈ ਚੀਜ਼ ਨਹੀਂ ਵੱਧ ਰਹੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਦੇਖੋ। ਠੀਕ ਹੈ, ਆਓ ਹੁਣ ਇਸ ਦੀ ਲਗਾਉਂਦੇ ਹਾਂ ਸਿਲਾਈ। ਸਿਲਾਈ ਨੂੰ ਵੀ ਅਸੀਂ ਇਸ ਇੱਥੋਂ ਸਟਾਰਟ ਕਰਾਂਗੇ ਤੇ ਉਧਰ ਲਾਸਟ ਤੱਕ ਜਾਵਾਂਗੇ। ਇਹ ਦੇਖੋ, ਅਸੀਂ ਹੁਣ ਇਹ ਸਿਲਾਈ ਲਗਾਵਾਂਗੇ ਬੈਲਟ ਵਾਲੀ। ਇੱਥੇ ਤੁਸੀਂ ਬਕੀਏ ਨੂੰ ਬਰੀਕ ਕਰ ਲਓ। ਇਹ ਦੇਖੋ, ਸਾਡੇ ਆਸਣ ਦੀ ਸਿਲਾਈ ਤੇ ਬੈਲਟ ਦੀ ਸਿਲਾਈ ਬਿਲਕੁਲ ਮੈਚ ਹੋ ਰਹੀ ਹੈ। ਇਹਨਾਂ ਨੂੰ ਤੁਸੀਂ ਸੈੱਟ ਕਰ ਲਓ ਤਾਂ ਜੋ ਕਿ ਇਹਨਾਂ ਨੂੰ ਕਿਤੇ ਵਲ ਨਾ ਰਹਿ ਜੇ ਕੋਈ। ਇਸੇ ਤਰ੍ਹਾਂ ਹੁਣ ਇਹ ਦੇਖੋ ਸਾਡੀ ਅਗਲੀ ਸਾਈਡ ਵੀ। ਦੇਖੋ, ਅਸੀਂ ਹੁਣ ਤੁਹਾਨੂੰ ਪੂਰੀ ਸਿਲਾਈ ਲੱਗ ਗਈ। ਹੁਣ ਅਸੀਂ ਸਿੱਧੀ ਕਰਕੇ ਦਿਖਾਉਂਦੇ ਹਾਂ। ਦੇਖੋ ਜੀ, ਸਾਡੇ ਵਲ ਬਿਲਕੁਲ ਸਹੀ ਆਏ ਆ, ਤੁਸੀਂ ਵੇਖ ਸਕਦੇ ਹੋ। ਇਹ ਦੇਖੋ, ਪੂਰੀ ਸਲਵਾਰ ਦੇ ਦੋਨੋਂ ਸਾਈਡ ਹੀ ਦੇਖ ਲਓ, ਬਹੁਤ ਸੋਹਣੇ ਵਲ ਆਏ ਨੇ। ਇਹ ਸੀਗਾ ਸਾਡੇ ਚੋਣਾਂ ਪਾਉਣ ਦਾ, ਵਲ ਪਾਉਣ ਦਾ ਤਰੀਕਾ ਹੈ। ਦੇਖੋ ਜੀ, ਇਹ ਆਸਣ ਦੇ ਉੱਤੋਂ ਅਸੀਂ ਸਾਢੇ ਦਸ ਦਾ ਨਿਸ਼ਾਨ ਲਾਇਆ ਸੀ, ਪੂਰੇ ਸਾਢੇ ਦਸ ਤੱਕ ਅਸੀਂ ਚੋਣ ਪਾਈਆਂ ਹੋਈਆਂ ਨੇ, ਵਲ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਆ ਕਰਿਓ ਜੀ। ਮਿਹਨਤ ਬਹੁਤ ਲੱਗਦੀ ਹੈ ਜੀ ਵੀਡੀਓ ਬਣਾਉਣ ਲਈ। ਠੀਕ ਹੈ ਜੀ, ਤੁਸੀਂ ਇੱਕ ਲਾਈਕ ਜ਼ਰੂਰ ਕਰਨਾ ਐਂਡ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਜੀ, thank you, welcome ਜੀ।